ਕਰਨ ਦੀ ਕਹਿੰਦੇ ਕਬੱਡੀ ਪੈ ਰਹੀ ਹੈ ਖੇਡ ਦੇ ਮੈਦਾਨ ਦੇ ਵਿੱਚ। ਲਓ ਸਾਹਮਣੇ ਕਹਿੰਦੇ ਰੇਡਾਂ ਵੀ ਜੱਫੇ ਵੀ। ਆਓ ਕਹਿੰਦੇ ਪਹਿਲੀ ਕਬੱਡੀ ਮੈਨੂੰ ਲੱਗਦਾ ਇਹ ਟਰੈਕਟਰਾਂ ਕੂੜੇ ਗੇੜੇ ਗੂੜੇ ਕੱਢ ਆਇਆ। ਉਹ ਨਵੇਂ ਆ, ਉਹ ਵਿਖਾਉਣ ਵਾਲੇ ਨਹੀਂ, ਅੱਜ ਵਾਹੁਣ ਵਾਲੇ ਦਿੱਤੇ ਜਾਣੇ ਆ।
ਵਾਹੁਣ ਵਾਲੇ ਅੱਜ ਜਾਫੀ ਢਾਉਣ ਵਾਲੇ।
shillu shillu shillu
ਅਮਰੀਕ ਕਹਿੰਦਾ ਵਾਹੁਣ ਵਾਲੇ ਅੱਜ ਜਾਫੀ ਰੇਡਰਾਂ ਨੂੰ ਢਾਉਣ ਵਾਲੇ ਤੇ ਰੇਡਰ ਨਾ ਲੋਟ ਆਉਣ ਵਾਲੇ।
ਕਹਿੰਦੇ ਜੋਤੇ ਦੀ ਕਬੱਡੀ ਪੈ ਰਹੀ ਹੈ। ਉਹ ਬੇਨਤੀ ਆ ਵੀ ਮਾੜਾ ਮੋਟਾ ਸਟਾਰਟ ਕਰੀਏ ਟਰੈਕਟਰਾਂ ਨੂੰ, ਪੀਤੇ ਕਹਿੰਦੇ ਮੁੰਡਿਆਂ।
ਸਮਾਣੇ ਵਾਲਾ ਥੱਬੇ ਥੱਬੇ ਦੇ ਪੱਟ ਨੇ, ਇਹ ਵੱਡਾ ਮੱਲ ਹੈ ਮੇਰੇ ਵੀਰੋ, ਅੱਜ ਪੰਜ ਲੱਖ ਨਾਲ ਸਨਮਾਨਿਆ ਗਿਆ।
ਆਓ ਚਾਰੇ ਪਿਆਰ ਵਰ ਪਿਆਰ ਨੇ, ਆਓ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਵਾਵੇਗਾ। ਕਿ ਵਿੱਚ ਕਹਿਰੇ ਝੱਲਾਵੇ ਕਦੇ ਸ਼ੇਰ ਨਹੀਂ ਰਹਿੰਦੇ ਗੁੱਝੇ, ਕੌਣ ਠੱਲੂ ਠੱਲੂ ਠੱਲੂ।
ਕੌਣ ਠੱਲੇ ਤੂਫਾਨਾਂ ਨੂੰ ਤੇ ਸਾਗਰ ਵਿੱਚ ਨਹੀਂ ਪੈਂਦੇ ਕੁਝ, ਸਾਗਰ ਵਿੱਚ ਨਹੀਂ ਪੈਂਦੇ ਕੁਝ। ਆਓ ਟੱਕਰ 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 ਨੰਬਰ
ਤੇ ਦੁਨੀਆ ਦੇ ਵਿੱਚ ਉਹ ਜਿਹਨੇ ਦੁਬਾਰਾ ਮੁੜ ਤੋਂ ਫੇਰ ਬੱਲੀ ਬੱਲੀ ਕਰਾਤੀ ਹੈ, ਉਹਨਾਂ ਨੇ ਕਹਿੰਦੇ ਬੰਨੀ ਨੂੰ ਅੱਜ ਉਹ ਪੰਜ ਲੱਖ ਦਿੱਤਾ ਮੇਰੇ ਮਿੱਤਰੋ। ਆਓ
ਕਹਿੰਦੇ ਘਾਂਗੇ ਵਾਲਾ ਤਿਆਰ ਨੇ ਮੇਰੇ ਵੀਰੋ, ਐਨ ਸਿਰੇ ਦੀ ਟੱਕਰ ਹੈ, ਬੱਲੇ ਬੱਲੇ ਹੋਈ ਪਈ ਹੈ। ਸਾਊਂਡ ਵਾਲੇ ਨੂੰ ਬੇਨਤੀ ਥੋੜੀ ਰਿਪੀਟ ਇਹਦੀ ਘੱਟ ਕਰ ਦੇ। ਆਓ ਨੌਜਵਾਨ ਗੱਭਰੂ ਸ਼ਾਕਾ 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 ਸ਼ਾਕਾ, ਪਰ ਨੰਬਰ ਧਾਵੀ ਦਾ ਕੀ ਤੂੰ ਬੁੱਢਣ
ਜਿੱਤੇ ਨਹੀਂ ਜਾਣੇ, ਉਹ ਲੈਣੇ ਪੈਣੇ ਆ, ਜਿੱਤਣੇ ਪੈਣੇ ਆ, ਆਓ ਧੱਕਾ ਕਰਨਾ ਪੈਣਾ। ਆਓ ਜਿਹੜਾ ਜਿੱਤ ਗਿਆ ਇਧਰ shillu ਭਰਾ ਕਹਿੰਦੇ ਅਮਰ ਹੈ। ਆਓ ਗੱਲਾਂ ਦੁਨੀਆ
ਮੇਲਾ ਚੱਲਦਾ, ਦੁਨੀਆ ਲੈਂਦੀ ਨਜ਼ਾਰੇ। ਹਰਪ੍ਰੀਤ ਦੇ ਮੇਲੇ ਤੇ, ਫਤਿਹ ਰੁੜਕੀ ਦੇ ਮੇਲੇ ਤੇ ਅੱਜ ਸਟਾਰ ਖੇਡਦੇ ਸਾਰੇ। ਘਾਂਗੇ ਵਾਲਾ ਘਾਂਗੇ ਵਾਲਾ ਘਾਂਗੇ ਵਾਲਾ ਘਾਂਗੇ ਵਾਲਾ ਪਰਜੋਤਾ
ਆਓ ਰੇਡਾਂ ਪੈਂਦੀਆਂ ਜੱਫੇ ਲੱਗਦੇ। ਆਓ ਚੋਟੀ ਚੋਟੀ ਦਿਆਂ ਨੂੰ ਅੱਜ ਚੋਟੀ ਦੇ ਮੇਲੇ ਪੇ ਉਹ ਚੋਟੀ ਦੇ ਟੱਕਰੇ ਆ ਮੇਰੇ ਮਿੱਤਰੋ। ਉਹ ਮੇਲਾ ਕਹਿੰਦੇ ਬੱਟਾ ਵੀ ਇਹ
ਇਸ ਨੂੰ ਅਜੜਾਉ ਦੇ ਹੀਰਾ ਭਰਾਵਾਂ ਨੂੰ, ਮਠੱਡੇ ਵਾਲੇ ਦੀਪ ਨੂੰ ਮਾਣ ਇਸ ਨੌਜਵਾਨ ਦੀ ਖੇਡ ਤੇ ਪਈ ਹੋ ਰੇਡ ਚਾਰ ਜਾਫੀਆਂ ਵਿੱਚੋਂ। ਆਓ ਸ਼ਾਕਾ ਜੱਦੀ ਪਿੰਡ ਬਾੜਾ, ਪਰ ਦਿਆਲਪੁਰ ਲਈ ਖੇਡਦਾ ਖੇਡਦਾ ਦੁਨੀਆ ਦੇ ਵਿੱਚ ਪ੍ਰਸਿੱਧ ਹੋ ਗਿਆ। ਪਰ
ਬਠਿੰਡਵੀ ਤੇ ਮੈਨੂੰ ਕਹਿੰਦਾ ਹਾਏ ਡਿਸਕੋ, ਇਹ ਕਹਿੰਦੇ ਬਠਿੰਡੇ ਵਾਲਾ। ਆਓ ਮਾਲਵੇ ਦੀ ਕਹਿੰਦੇ ਧਰਤੀ ਆ ਮੇਰੇ ਮਿੱਤਰੋ, ਕਿ ਨਾ ਸੁਣ ਕੇ ਯੋਧਿਆਂ ਦਾ ਉਹ ਦੁਨੀਆ ਕੰਬਦੀ ਆ, ਉਹ ਧਰਤ ਮਾਲਵੇ ਦੀ।
ਬੰਦੇ ਅੱਤ ਕਰਾਉਣੇ ਜੰਮਦੀ ਹੈ ਜੰਮਦੀ ਹੈ ਜੰਮਦੀ ਹੈ ਜੰਮਦੀ ਹੈ, ਪਰ ਇਸ ਲਈ ਰਮਨ ਨੇ ਪਾ ਦਿੱਤੀ ਹੈ।
ਆਓ ਰਮਨ ਨੇ ਕਹਿੰਦੇ ਕਬੱਡੀ ਪਾ ਦਿੱਤੀ ਹੈ। ਮਨਮੋਹਨ ਵਾਰਸ ਨੇ ਗੱਲ ਕਰਨੀ ਹੈ ਕਿ ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਆਓ ਦੋ ਤਾਰਾ ਵੱਜਦਾ ਵੇ, ਆਓ ਦੁਨੀਆ ਦੇ ਵਿੱਚ ਗੱਲਾਂ ਹੋਣਗੀਆਂ।
ਪਰ
ਇਹ
ਬਹਿ ਕੇ ਸੋਚੀ ਨਹੀਂ ਅਸੀਂ ਕੀ ਨਹੀਂ ਕੀਤਾ
ਤੇਰੇ ਲਈ, ਕਿਤੇ ਕੱਲੀ ਬਹਿ ਕੇ ਸੋਚੀ ਨਹੀਂ ਅਸੀਂ ਕੀ ਨਹੀਂ ਕੀਤਾ ਤੇਰੇ ਲਈ। ਆਓ ਸਾਹਮਣੇ ਕਬੱਡੀ ਕਬੱਡੀ, ਇਹਨੂੰ ਅੱਜ ਕਹਿੰਦੇ ਪੰਜ ਲੱਖ।
ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਵੀ ਕਿ ਦਿਉਲ ਦੀ ਟੀਮ ਖੇਡ ਰਹੀ ਹੈ ਪੁਰਤਗਾਲ ਵਾਲੇ ਦੀ ਫਰਸਾਲਪੁਰੀਏ ਅੱਜ ਕਹਿੰਦੇ ਗੱਲ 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 ਵੱਖਰੀ ਬਣਾਉਣਗੇ, ਪਰ ਇਸ ਵੇਲੇ ਟੀਮ ਲਈ ਤਕੜਾ ਨੰਬਰ ਜੋੜਦਾ ਸਾਹਮਣੇ ਗੁਰਦਾਸਪੁਰੀਆਂ ਦੀ ਰੇਡ
ਆਓ ਗੁਰਦਾਸਪੁਰੀਆਂ ਦੀ ਰੇਡ। ਹਰਪ੍ਰੀਤ ਪੀਤੇ ਵੀਰ ਨੂੰ ਬੇਨਤੀ ਹੈ ਵੀ ਫੈਡਰੇਸ਼ਨ ਵਾਲੇ ਟੇਬਲ ਤੇ ਮਿਲ ਲਵੇ। ਹਰਪ੍ਰੀਤ ਪੀਤੇ ਵੀਰ ਨੂੰ ਬੇਨਤੀ ਹੈ ਵੀ ਕਿਰਪਾ ਕਰਕੇ ਗਰਾਊਂਡ
ਦਾ ਰੀਪਲੇ ਹੈ ਜੀ। ਰੀਪਲੇ ਵਾਲਾ ਨੰਬਰ ਜਿਹੜਾ ਹੈ ਉਹ ਬੇਪਲੰਟੀ ਦਾ, ਜੋ ਪਹਿਲਾਂ ਰੀਪਲੇ ਹੋਇਆ ਹੈ। ਔਰ ਸਾਹਮਣੇ ਕਬੱਡੀ ਪੈ ਗਈ, ਹੁਣ ਨਹੀਂ ਰੀਪਲੇ ਜੰਡੋ ਪਹਿਲੇ ਵਾਲੇ ਦਾ ਹੈ, ਪਹਿਲੇ ਵਾਲੇ ਦਾ ਹੈ। ਸਾਹਮਣੇ ਨੌਜਵਾਨ ਗੱਭਰੂ ਬੰਟੀ ਵਾਪਸ ਕੀ
ਵੱਧ ਗਿਆ ਮੇਰੇ ਮਿੱਤਰੋ। ਆਓ ਫੌਜੀ ਵਰਗੇ ਇਹ ਵੱਡੇ ਮਾਲਣੇ ਨਾਲ ਕਿਵੇਂ ਮਾਈ ਹੋਣ, ਆਓ shillu ਆ ਕਹਿੰਦੇ ਹਰਿਆਣੇ ਵਾਲਾ। ਇਹ ਵੱਡੀਆਂ ਗੱਲਾਂ ਨੇ, ਇਹ ਵੱਡਾ ਮੇਲਾ, ਆਓ ਕਹਿੰਦੇ ਵੱਡਾ ਇਕੱਠ ਤੇ ਵੱਡੀ ਕਹਿੰਦੇ ਮੇਜਰ ਲੀਗ ਅੱਜ ਇਹ ਧਰਤੀ ਤੇ ਖੇਡਦੀ ਹੈ। ਆਓ ਕਹਿੰਦੇ ਕਹਿੰਦੇ ਜੋਤੇ ਦੀ ਕਬੱਡੀ ਜੋਤੇ ਦੀ ਕਹਿੰਦੇ ਕਬੱਡੀ ਪੈ ਰਹੀ ਹੈ।
ਕਕਰਾਲੀ ਸਾਹਿਬ ਮੇਰੇ ਨਾਲ ਜ਼ਰੂਰ ਸੰਪਰਕ ਕਰ ਲੈਣਗੇ।
ਉੱਥੇ ਦੂਜਾ ਵਾਲੀਬਾਲ ਟੂਰਨਾਮੈਂਟ ਸਮੈਸ਼ਿੰਗ ਆਲ ਓਪਨ ਧੰਨ ਧੰਨ ਭਗਤ ਰਵਿਦਾਸ ਜੀ ਸਪੋਰਟਸ ਕਲੱਬ ਪਿੰਡ ਸਵਾੜੇ ਵੱਲੋਂ ਉਹ ਗਿਆਰਾਂ ਫਰਵਰੀ ਨੂੰ ਕਰਵਾਇਆ ਜਾ ਰਿਹਾ। ਆਪ ਸਭ ਨੂੰ ਸੁਨੇਹੇ ਨੇ, ਓਏ ਜੋਤਾ ਭੱਜ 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 ਕਿੱਥੇ ਬਗਾਨੇ,
ਏ ਸਿਰਾ ਆ ਮਾਲਵੇ ਵਾਲਾ ਆਹ ਕਰਨ ਦੀ ਪਈ ਰੇਡ। ਇਸ ਵੇਲੇ shillu shillu ਤੇ ਕਰਨ।
ਇਤੋਂ ਤੇ ਕੁਝ ਨਹੀਂ ਹੋਣਾ। ਅਗਲੇ ਸਾਲ ਆਪਦੇ ਰਿਕਾਰਡ ਤੈਨੂੰ ਆਪੇ ਤੋੜਨੇ ਪੈਣੇ ਆ।
ਅਗਲੇ ਸਾਲ ਦੀ ਗੱਲ
ਓਏ ਸੁਣਿਓ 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 ਸੁਣਿਓ, ਓਏ ਘਾਂਗੇ ਵਾਲੇ ਦੇ ਤਿੰਨ ਜੱਫੇ।
ਹੈ। ਆਓ ਸਾਹਮਣੇ ਇਸ ਵੇਲੇ ਨੌਜਵਾਨ ਗੱਭਰੂ ਦੀ ਬੰਨੀ ਦੀ ਰੇਡ ਹੈ, ਵੱਡਾ ਮੱਲ ਹੈ, ਐਨ ਕਹਿੰਦੇ ਖੇਡ ਕਬੱਡੀ ਦਾ ਆ ਵੱਡਾ ਮੱਲ ਹੈ ਕਹਿੰਦੇ ਬੰਨੀ ਸਮਾਨ। ਚੰਨ ਜਰਮਨੀ ਨੇ ਅੱਜ ਸਿਰੇ ਗੱਲ ਲਾਉਣ ਵਾਲੀ ਗੱਲ ਕੀਤੀ ਹੋਈ ਹੈ ਮੇਰੇ ਵੀਰੋ। ਸੁਖਰਾਜ ਅਠਵਾਲ ਮਾਝੇ ਤੋਂ ਵਿਸ਼ੇਸ਼ ਤੌਰ ਤੇ ਆਇਆ ਹੈ। ਔਰ ਸਾਹਮਣੇ ਬੰਟੀ ਦੀ ਰੇਡ, ਦਿਆਲਪੁਰੀਆ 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 ਦਿਆਓ
ਆਓ ਦਿਆਲਪੁਰੀਆ ਦਿਆਲਪੁਰੀਆ ਉਧਰ ਘਰਾਂ ਦੇ ਮੇਲੇ ਤੇ ਭਰਾ ਭਰਾਵਾਂ ਦੇ ਮੇਲੇ ਤੇ ਪੁੱਜੇ ਹੋਏ ਨੇ। ਆਓ ਲੋਕੀ ਕਹਿੰਦੇ ਮੇਲਾ ਭਰ ਗਿਆ, ਪਰ ਇਕੱਠ ਓਏ ਇਕੱਠ ਪੀਤੇ ਦੇ
ਇਹਦੇ ਨਾਲ ਵੀ ਐਨ ਕੋਈ ਰੌਲਾ ਨਾ ਪੈ ਜਾਵੇ। ਕਾਂਗੇ ਵਾਲਾ ਕਾਂਗੇ ਵਾਲਾ ਕਾਂਗੇ ਵਾਲਾ ਆ ਕਾਂਗੇ ਵਾਲਾ ਕਾਂਗੇ ਵਾਲਾ ਕਾਂਗੇ ਵਾਲਾ ਕਾਂਗੇ ਵਾਲਾ।
ਉਹਨੂੰ ਲੱਗਦਾ ਮਹੀਨਾ ਬਾਅਦ ਚ ਜੰਡਪੁਰ ਦੀਆਂ ਗਲੀਆਂ ਚੋਂ ਆਵਾਜ਼ ਆਉਂਦੀ ਰਹਿਣੀ ਹੈ, ਘਾਂਗੇ ਵਾਲਾ ਘਾਂਗੇ ਵਾਲਾ ਘਾਂਗੇ ਵਾਲਾ ਘਾਂਗੇ ਵਾਲਾ ਘਾਂਗੇ ਵਾਲਾ ਹੋਈ ਪਈ।
ਜੰਡਪੁਰ ਦੇ ਮੇਲੇ ਤੇ ਆਹ ਨੌਜਵਾਨ ਰਵਨੇ ਨੇ ਰੇਡ ਪਾਈ ਹੈ। ਅਮਰਤ ਸ਼ਾਕਾ ਮਨੀ ਗੁਰਵਿੰਦਰ ਇਸ ਵੇਲੇ ਗੁਰਦਾਸਪੁਰ ਲਾਇਨ ਦੂਸਰੇ ਟੱਕਰ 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 ਟੱਕਰ।
ਉਹ ਜੰਡ
ਰਿਪੋਰਟਾਂ ਓਕੇ ਆ ਜੰਡਪੁਰ ਦੇ ਮੇਲੇ ਦੀਆਂ ਅਮਣਿਆ, ਰਿਪੋਰਟਾਂ ਓਕੇ ਐ। ਮੇਜਰ ਲੀਗ ਖੇਡਦੀ ਆ, ਉਹ ਤਾਰੇ ਤੂਰੇ ਨਹੀਂ, ਉਹ ਦਿਲ ਦੁਲ ਨਹੀਂ, ਉਹ ਦੁੱਖ ਟੁੱਟਦੇ ਆ ਜਦੋਂ ਮੇਜਰ ਲੀਗ ਖੇਡਦੀ ਆ। ਆਓ ਕਹਿੰਦੇ ਚੱਕੇ ਜਾਮ ਅਮਨੇ ਵੇਖ ਨੇੜਿਓ ਕਿਹੜੇ ਦੇ ਕਿਹੜਾ।
ਦਿਉਰੇ ਵਾਲਾ, ਦਿਉਰੇ ਵਾਲਾ ਰਵੀ ਦਾ ਵੀਰ ਹੈ। ਆਹ ਵੇਖਦਾ ਵੀ ਇਸ ਵੇਲੇ ਇਹ ਰਵੀ ਦਾ ਵੀਰ ਹੈ। ਇਹ
ਸਾਹਮਣੇ ਕਹਿੰਦੇ ਬੰਟੀ ਆ ਗਿਆ ਮੇਰੇ ਮਿੱਤਰੋ ਕਬੱਡੀ ਪਾਉਣ ਦੇ ਲਈ। ਚਾਰੇ ਪਿਆਰ ਲਓ, ਦੋ ਨੰਬਰ ਤੋਂ ਕੀਤੀ ਟਰਾਈ, ਪਰ ਨੰਬਰ
ਨੰਬਰ ਨੰਬਰ ਡੈਡੀ ਜੀ। ਫੌਜੀ ਤਿਆਰ ਹੈ, ਗੁਰਦੀਪ ਤਿਆਰ ਹੈ, ਨਾਲ ਕਹਿੰਦੇ ਨੌਜਵਾਨ ਗੁਲਜ਼ਾਰੀ। ਆਓ ਮਾਧੋਪੁਰੀਆ ਆਪਦਾ ਬਹੁਤ ਵੱਡਾ ਰੋਲ ਹੈ ਮੇਲੇ ਨੂੰ ਸਫਲ ਕਰਨ ਲਈ। ਲਓ ਸਾਹਮਣੇ
ਬਹੁਤ ਵੱਡਾ ਰੋਲ ਹੈ, ਕਿਉਂਕਿ ਕਕਰਾਲੀ ਸਾਹਿਬ ਤੇ ਕਕਰਾਲੀ ਸਾਹਿਬ ਹੈ, ਇੱਥੇ ਵੀ ਲੋੜਾਂ ਨੇ। ਜਦੋਂ ਬੁਲਾਰੇ ਅਮਣਿਆ ਟ੍ਰਾਂਟੋ ਜਾਂਦੇ ਆ ਤੇ ਫਿਰ ਕਕਰਾਲੀ ਸਾਹਿਬ ਵੀ ਖੜਦੇ ਆ।
ਕਕਰਾਲੀ ਹੋਈ ਟੱਕਰਿਆ, ਐਨੇ ਨਰਮ ਸਵਾਲ ਹੈ। ਆਓ ਸਾਹਮਣੇ ਇਸ ਵੇਲੇ ਪਈ ਹੋ ਰੇਡ ਨੌਜਵਾਨ ਗੱਭਰੂ ਦੀ। ਹੁਣ ਚਾਰ ਜਾਫੀਆਂ ਵਿੱਚੋਂ ਵੇਖਦਾ ਐਵੇਂ ਵੀ ਕਿਹੜਾ ਗੱਭਰੂ ਬੇ ਪਲੰਟੀ ਵਾਲਾ, ਸੁੱਖੇ ਸ਼ੋਕਰ ਦੀ ਟੀਮ। ਆਓ shillu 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 shillu, ਬਾਹੂ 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 ਬਾਹੂ, ਅਕਬਰਪੁਰ ਦੀ ਗੱਲ ਕਹਿੰਦੇ। ਆਓ ਵੇਖਦਾ ਵੀ ਇਸ ਵੇਲੇ
ਆਓ ਨਾ ਟੂ ਚੇਤੇ ਕਰਾਤੀ ਲੋਕਾਂ ਨੂੰ। ਆਓ ਸਾਹਮਣੇ ਕਹਿੰਦੇ ਇਸ ਵੇਲੇ ਜੋਤੇ ਦੀ ਕਬੱਡੀ ਪੈ ਰਹੀ ਹੈ। ਕਕਰਾਲੀ ਸਾਹਿਬ ਮੁਬਾਰਕ ਹੈ। ਮੈਨੂੰ ਲੱਗਦਾ ਤੇਰੇ ਅੱਧੇ ਲੱਖ ਨੇ ਬੱਸ ਕਰਾਤੀ ਉਹਨਾਂ ਦੀ।
ਅੱਧੇ ਲੱਖ ਨੇ ਵਸ ਕਰਾਤੀ। ਆਹ ਪੀਤੇ ਦੇ ਮੇਲੇ ਨੇ ਧੁੰਮ ਦੁਨੀਆ ਵਿੱਚ ਪਾਤੀ ਪੀ ਹੈ, ਉਹਦੇ ਪਿੱਛੇ ਤਾਕਤ ਉਹਦੇ ਯਾਰਾਂ ਦੀ ਹੁੰਦੀ ਹੈ। ਪੀਤਿਆ ਯਾਰ ਨਾਲ ਖੜੇ ਐ ਤਾਂ ਹੀ ਉਹਦੇ ਕਹਿੰਦੇ ਧੁੰਮਾਂ ਪਈਆਂ ਨੇ। ਸਾਹਮਣੇ ਕਬੱਡੀ ਇਸ ਵੇਲੇ ਪਈ ਹੋ ਰੇਡ, ਚਾਰ ਜਾਫੀਆਂ ਵਿੱਚੋਂ ਅਮਰ ਦੀ ਕੋਸ਼ਿਸ਼ ਤੇ ਨੰਬਰ ਇਸ ਵੇਲੇ ਧਾਵੀ ਦਾ ਲੈ ਵੀ ਮਿਕਿਆ ਕਰਦੀ ਸਿਫਤ ਯਾਰਾ।
ਆਓ ਸਾਹਮਣੇ ਕਹਿੰਦੇ ਘਾਂਗੇ ਵਾਲੇ ਦੇ ਤਿੰਨ ਜੱਫੇ ਅੱਧੇ ਲੱਖ ਦੇ ਹੋਣਗੇ। ਅੱਜ ਜਿਹੜੇ ਜੰਡਪੁਰ ਆ ਗਏ ਉਹ ਖੁਸ਼ੀ
ਵਾਲਾ ਨੰਬਰ ਗੁਰਦਾਸਪੁਰ ਦਾ। ਰੀਪਲੇ ਖਤਮ ਹੈ। ਸਾਹਮਣੇ ਬੰਟੀ ਦੀ ਰੇਡ ਖੇਡ ਮੈਦਾਨ ਦੇ ਵਿੱਚ ਪੈ ਗਈ ਹੈ। ਹੁਣ ਮਨੀ ਤਿਆਰ ਹੈ, ਗੁਰਵਿੰਦਰ ਤਿਆਰ ਹੈ। ਆਓ ਵੇਖਦਾ ਵੀ ਇਸ ਵੇਲੇ ਬੰਟੀ ਤੱਕ
ਸਾਹਿਬ ਹੋਣਗੇ ਗਿਆਰਾਂ ਫਰਵਰੀ ਨੂੰ ਸਿਆੜੇ ਪਿੰਡ ਦੇ ਵਿੱਚ ਵਾਲੀਬਾਲ ਦੇ ਮੈਚ ਹੋਣਗੇ, ਜਰੂਰ ਪਹੁੰਚੋ ਵੀਰ ਬਣ ਕੇ। ਪੀਤਾ ਕਹਿੰਦਾ ਐਤਕੀ ਵਾਰਸ ਲੱਗਣਾ ਤੇ ਅਗਲੇ ਸਾਲ ਪੀਤਿਆ ਬੱਬੂ ਮਾਨ ਲੱਗੂਗਾ ਧਰਤੀ ਤੇ।
ਤੇਰਾ ਖਿਡਾਰੀ ਅਮਨ, shillu, ਗੁਰਦੀਪ ਤੇ ਮੋਹਿਤ। ਲਓ ਨੰਬਰ ਇਸ ਵੇਲੇ ਧਾਵੀ ਦੇ ਹਿੱਸੇ।
ਢਿੱਲੋਂ ਕਰਨ ਦੇ ਲਈ ਗਿਆਰਾਂ ਸੌ ਪੁੱਜਦਾ ਕਰਦੇ ਆ, ਕਰਨ ਦੇ ਲਈ ਗਿਆਰਾਂ ਸੌ। ਹਰਨੇਕ ਸਿੰਘ ਜੀ ਢਿੱਲੋਂ ਪੈਸੇ ਲੈ ਜਾਓ ਗੌਰਵ ਫੜ ਕੇ। ਗੌਰਵ।
ਲਓ ਪੀਤਾ ਕਹਿੰਦਾ ਵੀ ਸੁਣਿਓ ਸੁਣਿਓ ਸੁਣਿਓ, ਕੀ ਕਹਿੰਦਾ ਪੀਤਾ ਜੰਡਪੁਰੀਆ? ਕਹਿੰਦਾ ਵੀ ਸ਼ਾਮ ਨੂੰ ਬੱਬੂ ਮਾਨ ਲਾਵਾਂਗੇ, ਮੇਜਰ ਲੀਗ ਕਰਾਵਾਂਗੇ, ਵੱਡੀਆਂ ਦਿੱਤੀਆਂ ਜਾਣਗੀਆਂ, ਵੱਡੀਆਂ ਦਿੱਤੀਆਂ ਜਾਣਗੀਆਂ। ਸਾਹਮਣੇ ਪੈ ਗਈ ਕਬੱਡੀ, ਕਰਨੀ ਗੱਲ ਯਾਰਾ। ਇਸ ਲਈ ਨੌਜਵਾਨ gurwinder ghanga ਵਾਲਾ ਔਰ ਵੇਖਣਾ ਵੀ ਟੱਕਰ ਸਿਰੇ ਦੀ ਤੇ ਨੰਬਰ ਘਾਂਗੇ ਵਾਲੋ ਸਿਰਾ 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 ਜੰਡਪੁਰ ਲੱਗ ਗਿਆ।
ਟੁੱਟੀਆਂ ਪਾਉਂਦੀ ਫਿਰਦੀ ਐ। ਮੈਚ ਸਿਰੇ ਦਾ, ਗੱਲ ਟਿਕਾਣੇ ਦੀ ਕੀਤੀ ਟਰਾਈ ਐ, ਫੜਿਆ ਗੋਟਾ, ਲੱਗਦਾ ਜ਼ੋਰ ਇਹ ਬੱਲੇ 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 ਬੱਲੇ। ਸਾਹਮਣੇ ਸਾਹਮਣੇ ਦਿਆਲਪੁਰੇ ਮਿਰਜੇ ਵਾਲਾ ਦੀ ਹੋਈ ਐ। ਹੁਣ ਵੇਖਦੇ ਵੀ ਚਾਰਾਂ ਦੇ ਵਿੱਚੋਂ ਘਾਂਗੇ ਵਾਲਾ ਅਮਰਤਾ ਸ਼ਾਕਾ ਤੇ ਮਨੀ ਦਿਆਲਪੁਰੀਆ। ਆਓ ਸਾਹਮਣੇ ਸ਼ਾਕੇ ਦੀ ਟਰਾਈ ਤੇ ਪੁਆਇੰਟ ਦਾ ਵਾਧਾ ਮੇਰੇ ਵੀਰਿਓ।
ਪ੍ਰਿਆ ਤਿਆਰ ਹੈ ਆ ਬਾਹੂ ਅਕਬਰ ਪ੍ਰਿਆ shillu, ਆ shillu ਤੇ ਢੀਲੇ ਦੇ ਦਰਮਿਆਨ ਟੱਕਰ ਸਿਰੇ ਦੀ ਹੈ, ਆ ਟੱਕਰ ਸਿਰੇ ਦੀ ਹੈ। ਦੁਨੀਆ ਨਜ਼ਾਰਾ ਲੈ ਰਹੀ ਹੈ, ਆ ਦੁਨੀਆ ਨਜ਼ਾਰਾ ਲੈ ਰਹੀ ਹੈ। ਅੱਗੇ ਆਹ ਰੇਡ ਪਾਉਣੀ ਨੌਜਵਾਨ ਰਮਨਾ ਮਲੀਆਂ ਵਾਲਾ ਫੇਰ ਤਿਆਰ ਹੈ। ਨਵੀਂ ਗੁਰਮੁਖਾ ਕਰਦੇ ਸਿਫਤ ਵੱਡੇ ਦੀ
ਲਓ ਰਮਨਾ ਮੱਲੀਆਂ ਵਾਲਾ, ਮੱਲੀਆਂ ਵਾਲਾ, ਮੱਲੀਆਂ ਵਾਲਾ, ਇਹ ਵੀ ਫੁੱਲ ਟੀਕ ਤੇ ਚੱਲਦਾ ਹੈ। ਸਾਰਾ ਸਾਰਾ ਤਿੰਨ ਕਬੱਡੀਆਂ ਪਾਈਆਂ, ਮੁੰਡਾ ਚਰਚਾ ਦਾ ਵਿਸ਼ਾ ਬਣ ਗਿਆ ਵੀ ਰੋਪੜ ਜ਼ਿਲ੍ਹੇ ਦੇ ਵਿੱਚੋਂ ਕੋਈ ਬੰਨੀ ਉੱਠਿਆ।
ਵੱਲੋਂ ਸਖਤ ਹਦਾਇਤ ਹੈ, ਪਲੀਜ਼ ਕੋਚ ਸਾਹਿਬ ਬਾਹਰਲੇ ਪਾਸੇ ਜਾਣ। ਗੌਰਵ ਵੀਰੇ, ਆਪਾਂ ਜ਼ਰੂਰ ਜ਼ਰੂਰ ਡਿਸਪਲਨ ਦਾ ਧਿਆਨ ਰੱਖੀਏ। ਆ ਆਏ ਅਮਰਤ ਬਰਸਾਲ ਭਰੀਆ, ਆ ਬਰਸਾਲ ਭਰੀਆ ਅਮਰਤ ਅਰਸ਼ ਬੈਠਾ, ਜਲਦੀ ਸਿਹਤਯਾਬ ਹੋ ਕੇ ਮੈਦਾਨਾਂ 'ਚ ਖੇਡੇ ਵੱਲੋਂ। ਆਹ ਨੌਜਵਾਨ ਕਰਨ ਦਿਆਲਪੁਰ ਮਿਰਜੇ ਪਿੰਡ ਵਾਲਾ ਰੇਡ ਪਾਉਣ ਲਈ ਫੇਰ ਤਿਆਰ ਹੈ ਕਿ ਸਾਡੀ ਡਿੱਟੋ ਕਾਪੀ ਕਹਿੰਦੇ ਕਿੱਥੋਂ ਲੱਭ।
ਜਿਸ ਭਰਾ ਦੀ ਗੱਡੀ ਹੈ ਪੀ ਬੀ ਉਨਤਾਲੀ ਕੇ ਸਕਾਰਪੀਓ ਗੱਡੀ ਹੈ ਜ਼ੀਰੋ ਦੋ ਸੌ, ਉਹ ਸਾਈਡ ਤੇ ਕਰ ਲਿਓ। ਲਾ ਮੱਲੀਆਂ ਵਾਲੇ ਰਮਨੇ ਦੀ ਰੇਡ ਹੈ। ਅੱਜ ਟਰੈਕਟਰ ਕਿੱਧਰ ਨੂੰ ਕਿੱਧਰ ਨੂੰ ਜਾਣਗੇ ਹਰਪ੍ਰੀਤ ਪੀਤੇ ਹੋਰਾਂ ਦੇ ਕੱਪ ਦੇ, ਇਹ ਤੇ ਸਮਾਂ ਦੱਸੂਗਾ। ਲਾ ਮਨੀਆ ਦਿਆਲਪੁਰੀਆ ਕੀਤੀ ਹੀ ਟਰਾਈ ਹੈ। ਆਓ ਖੇਡ ਮੈਦਾਨ ਦੇ ਵਿੱਚ ਲੱਗਦਾ ਜ਼ੋਰ ਤੇ ਅੰਕਾ
ਲਓ ਜਾਂਡੜੀ ਵਾਲਾ ਢੀਲਾ ਕਹਿੰਦੇ ਰੇਡ ਪਾਉਣ ਲਈ ਫੇਰ ਤਿਆਰ ਹੈ। ਵਾਲੇ ਦਾ ਲੋਪੋਂ ਵਾਲੇ ਅਮਨੇ ਦਾ ਅੱਜ ਦੇ ਕੱਪ ਲਈ ਵੱਡਾ ਯੋਗਦਾਨ ਹੈ। ਆਓ shillu shillu ਕਰਾਉਂਦਾ ਇਲੂ ਇਲੂ ਤੇ ਲੋਪੋਂ ਬਣਦੇ ਕਹਿੰਦੇ ਅਮਨੇ ਧਾਰੀਵਾਲ ਦਾ, ਅਮਨਦੀਪ ਧਾਰੀਵਾਲ ਦਾ ਦਿਲੋਂ ਧੰਨਵਾਦ ਹੈ, ਜਿਹਨੇ ਕਹਿੰਦੇ ਜੰਡਪੁਰ ਦਾ ਮੇਲਾ ਸਫਲ ਕੀਤਾ।
shillu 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 shillu
ਆਓ ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ,
ਰੇਡ ਕਰਨ ਦੀ ਪੈ ਰਹੀ ਆ ਮੇਰੇ ਵੀਰੋ। ਖੇਡ ਦੇ ਮੈਦਾਨ ਦੇ ਵਿੱਚ ਚਾਰ ਨੇ, ਹਰਿਆਣੇ ਵਾਲੇ ਦਾ ਛੱਕਾ ਚੱਲਦਾ, ਪਰ ਸਾਹਮਣੇ ਕੀਤੀ ਹੋਈ ਟਰਾਈ ਲੱਗਦੇ ਜ਼ੋਰ ਦੇ ਵਿੱਚ। ਇਲਾਕਾ ਕਬੱਡੀ ਨੂੰ ਮਣਾ ਮੂੰਹੀ ਪਿਆਰ ਕਰਦਾ ਹੈ। ਲਓ ਰਮਨ ਮੱਲੀਆਂ ਵਾਲਾ ਹੁਣ ਵੇਖਦਾ ਵੀ ਪੈਂਦੀ ਰੇਡ ਹੈ ਘਾਂਗੇ ਵਾਲਾ।
ਮੱਲੀਆਂ ਵਾਲਾ, ਮੱਲੀਆਂ ਵਾਲਾ ਕਹਿੰਦੇ ਰਮਨਾ ਕਬੱਡੀ ਪਾ ਰਿਹਾ ਹੈ। ਆਹ ਮਨੀ ਦਿਆਲ ਪਰੀਆ, ਕਿ ਸਾਡੀ ਡਿੱਟੋ ਕਾਪੀ ਬਥੇਰੇ ਕਰਦੇ, ਅੱਤ ਦਾ ਵੀ ਸਿਰਾ ਸੀ ਐਂਡ ਕਰਾਂਗੇ। ਆ ਇਹ ਬੁੱਢਣਪੁਰੀਆ ਕੀਤੂ ਮੁੰਡਾ ਕਹਿੰਦੇ ਗੁੱਜਰਾਂ ਦਾ, ਆਹ ਮੁੰਡਾ ਗੁੱਜਰਾਂ ਦਾ ਕਬੱਡੀ ਪਾਉਣ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ। ਨਿਊਜ਼ੀਲੈਂਡ ਦੇ ਵਿੱਚ ਤਕੜਾ ਖੇਡਿਆ, ਉੱਥੇ ਵੀ ਬੱਲੇ ਬੱਲੇ ਕਰਵਾਈ ਹੈ। ਔਰ ਨੌਜਵਾਨ ਡਬਲ ਟੱਚ ਦੇ ਨਾਲ ਡੇੜਵੇ ਵਾਲਾ ਡੈਨੀ ਇਸ਼ਾਰਾ ਕਰ ਗਿਆ ਕਿ ਪੁਆਇੰਟ ਧਾਵੀ ਦੇ ਹਿੱਸੇ ਜੁੜ ਗਿਆ।
ਦੀ ਪੈਰ ਤੇ ਸ਼ੇਰਾਂ ਦੇ ਪੁੱਤਾਂ ਨੂੰ ਲਾਹਣਤ ਜਨੇਪੇ ਦੀ ਜੇ ਪੈ ਜੇ ਤੁਰਨਾ ਹਿਰਨੀ ਦੀ ਪੈਰ ਤੇ। ਓਏ ਘਾਂਗੇ ਵਾਲਾ, ਘਾਂਗੇ ਵਾਲਾ ਜੋਤਾ, ਘਾਂਗੇ ਵਾਲਾ, ਘਾਂਗੇ ਵਾਲਾ ਜੋਤਾ।
ਜਿੱਥੇ ਕਿਤੇ ਅੜਦੀ ਗਰਾਰੀ ਅੜਦੀ। ਜਤਨ ਜੱਸ ਬਾਸੀ ਸਾਡਾ ਵੀਰ ਤਰਨਜੀਤ ਘੋਲੂ ਮਾਜਰੋ ਮਾਜਰੇ ਦਾ ਬੇਟਾ। ਆਓ shillu ਤੇ ਕਰਨ ਦੇ ਦਰਮਿਆਨ ਖੜਕਾ ਦੜਕਾ, ਖੜਕਾ ਦੜਕਾ, ਖੜਕਾ ਦੜਕਾ, ਟੱਕਰ ਸਿਰੇ ਦੀ, ਆਓ ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਕਰਨ ਸਿਰੇ ਦਾ, ਸਿਰੇ ਦਾ। ਤੇ ਅਠਾਈ ਲਾਈਵ ਤੇ ਲੋਕ ਸੱਤਰ ਹਜ਼ਾਰ ਜੁੜੇ ਹੋਏ ਨੇ।
ਬਾਰ-ਬਾਰ ਬੇਨਤੀ ਹੋ ਰਹੀ ਹੈ, ਬਾਰ-ਬਾਰ ਬੇਨਤੀ ਹੈ ਬਈ ਵੀ ਗੱਡੀਆਂ ਆਉਣੀਆਂ ਉੱਥੋਂ ਸਿੰਗਰਾਂ, ਗੱਡੀ ਕਰੋ ਸਾਈਡ ਤੇ।
ਹੋਲਡ ਵਾਲਾ ਪੁਆਇੰਟ ਗੁਰਦਾਸਪੁਰ ਲਾਈਨ ਨੂੰ ਦਿੱਤਾ ਗਿਆ ਤੇ ਗੁਰਦਾਸਪੁਰ ਲਾਈਨ ਦਾ ਰਿਵਿਊ ਹੁਣ ਖਤਮ ਹੋ ਗਿਆ। ਆਓ ਘਾਂਗੇ ਵਾਲਾ ਪਰ ਰਮਨਾ ਮੱਲੀਆ। ਆਓ ਨੌਜਵਾਨ ਇੰਦਰਜੀਤ ਬੰਨੀ ਰੇਡ ਪਾਉਣੀ ਫੇਰ ਤਿਆਰ ਹੈ।
ਲਾ ਮੈਚ ਸਿਰੇ ਦਾ, ਇਧਰ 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 ਲੱਗ ਗਿਆ ਜ਼ੋਰ, ਫੜਿਆ ਗੁੱਟ, ਓਏ ਬੱਲੇ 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 ਬੱਲੇ।
ਆਹ ਬਾਤ ਹੈ, ਮਹਿਮਦ ਵਾਲੀਆ ਕਬੱਡੀ ਪਾ ਰਿਹਾ ਹੈ। ਸੱਤਰ ਹਜ਼ਾਰ ਲੋਕੀ ਲਾਈਵ ਆਨੰਦ ਮਾਣਦੇ ਆ, ਪਰ ਘਾਂਗੇ ਵਾਲਾ, ਆਓ ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ ਕਰਾਊ ਅੱਤ।
ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ
ਜਿੱਤ ਕੇ ਲੈ ਕੇ ਜਾਊ ਟਰੈਕਟਰ, ਜਿੱਤ ਕੇ ਲੈ ਕੇ ਜਾਊ ਟਰੈਕਟਰ।
ਤੋਰੀ ਕੱਢਣੀ ਹੈ। ਲਓ ਸਾਹਮਣੇ ਕਰਨ ਦਿਆਲਪੁਰੀਆ ਕਬੱਡੀ ਪਾ ਰਿਹਾ ਹੈ, shillu ਦੀ ਟਰਾਈ ਹੈ, ਟੱਕਰ ਸਿਰੇ ਦੀ ਹੈ, ਲੱਗਦਾ ਜ਼ੋਰ ਹੈ।
ਆਓ ਭਾਵੇਂ ਦਿਆਲਪੁਰ ਵਾਲਿਆ। ਕਬੱਡੀ ਫੈਡਰੇਸ਼ਨ ਸੰਦੀਪ ਨੰਗਲੰਬੀਆਂ ਦੀ ਫੈਡਰੇਸ਼ਨ, ਸੰਦੀਪ ਨੰਗਲੰਬੀਆਂ ਦੀ ਸੋਚ, ਕਬੱਡੀ ਕੋਚ ਦੇਵੀ ਦਿਆਲ ਦੀ ਸੋਚ ਖੇਡ ਰਹੀ ਹੈ। ਆ ਰਮਨਾ ਮੱਲੀਆਂ ਵਾਲਾ ਕਬੱਡੀ ਪਾ ਰਿਹਾ ਹੈ, ਮੱਲੀਆਂ ਵਾਲਾ ਰਮਨਾ, ਪਰ ਦਿਆਲਪੁਰੀਆ।
ਇਹ ਪੁੱਠੀ ਪੁੱਠੀ ਮਨੀ ਮਨੀ ਮਨੀ, ਇਹ ਬੱਲੇ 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 ਕਬੱਡੀ ਕਬੱਡੀ।
ਆ ਆ ਆਓ ਆਓ ਆਓ
ਬੰਬ ਕੇਲਾ ਕੋਕਾ ਅੱਤ ਸਿਰਾ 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 ਹੋਈ ਜਾਂਦਾ ਹੈ।
ਬੇਲਾ ਨੱਚ ਉੱਠਿਆ, ਬੇਲਾ ਨੱਚ ਉੱਠਿਆ, ਪੈਂਦੇ ਬਿਨਾਂ ਢੋਲ ਤੋਂ ਭੰਗੜੇ, ਆਹ ਦੁਨੀਆ ਬਹਿੰਦੀ ਖੜ ਖੜ ਕੇ
ਓਏ ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ
ਕੋਕੇ ਜੜ ਜੜ ਕੇ। ਆਹ ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਲੋਕੋ, ਕੋਕੇ ਜੜ ਜੜ ਕੇ। ਆਹ ਬੁੱਢਣ ਬਰੀਆ ਕੀਤੂ, ਕੀਤੂ ਮੁੰਡਾ ਗੁੱਜਰਾਂ ਦਾ, ਆਹ ਮੁੰਡਾ।
ਜਾਂ ਫੇਰ ਕਬੱਡੀ ਪਾ ਰਿਹਾ ਹੈ, ਘਾਂਗੇ ਵਾਲਾ ਤਿਆਰ ਹੈ, ਸ਼ਾਕਾ ਅਮਰਤ ਮਨੀ ਦਿਆਲਪੁਰੀਆ, ਜਾਫੀ ਚਾਰ, ਚਾਰੇ ਦੇ ਚਾਰੇ ਤਿਆਰ। ਮਨੀ ਫੇਰ ਆ, ਮਨੀ ਨੇ ਫੇਰ ਟਰਾਈ ਕੀਤੀ ਹੈ ਤੇ ਅੰਕ
ਤੇ ਕਰਨ ਕਹਿੰਦੇ ਦਿਆਲਪੁਰ ਮਿਰਜੇ ਵਾਲਾ ਕਬੱਡੀ ਪਾ ਰਿਹਾ ਹੈ, ਬੇ ਆਫ ਪਲਾਂਟੀ ਨਿਊਜ਼ੀਲੈਂਡ। ਆਹ ਬਾਹੂ ਅਕਬਰ ਦਾ shillu, ਪਰ ਕਰਨ ਭੱਜਾ ਜਾਂਦਾ, ਭੱਜਾ ਜਾਂਦਾ, ਭੱਜਾ ਜਾਂਦਾ।
shillu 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 shillu, ਬੱਲੇ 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 ਕਬੱਡੀ ਕਬੱਡੀ।
ਬੱਲੇ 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 ਬੱਲੇ, ਆਹ ਕਬੱਡੀ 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 ਕਬੱਡੀ।
ਕਬੱਡੀ ਕਬੱਡੀ, ਏ ਏ ਏ ਏ ਏ ਏ, ਸਿਰਾ ਸਿਰਾ ਸਿਰਾ।
ਓਏ ਲੱਗ ਗਿਆ ਜ਼ੋਰ। ਏ ਏ ਬੱਲੇ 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 ਬੱਲੇ।
ਫੇਰ ਦੁਨੀਆ ਦੁਨੀਆ ਨਜ਼ਾਰਾ ਲਾ ਰਹੀ ਹੈ। ਆਹ ਜੰਡਪੁਰ ਚੰਡੀਗੜ੍ਹ ਦਾ ਮੇਲਾ ਚੱਲਦਾ ਹੈ, ਹਰਪ੍ਰੀਤ ਪੀਤੇ ਜੰਡਪੁਰ ਦਾ ਮੇਲਾ ਚੱਲਦਾ। ਉਧਰ ਕਹਿੰਦੇ ਸਾਡੇ ਡਬਲ ਟੱਚ ਦੇ ਨਾਲ, ਪਰ ਵੇਖਣ ਨੂੰ ਸਾਹਮਣੇ ਗੁਰਜੀਤ ਕੀ
ਲਓ ਖੇਡ ਮੈਦਾਨ ਦੇ ਵਿੱਚ ਇੰਦਰਜੀਤ ਸਿੰਘ ਬੰਨੀ ਕਬੱਡੀ ਪਾ ਰਿਹਾ। ਇੰਦਰਜੀਤ ਸਿੰਘ ਬੰਨੀ ਸਮਾਣੇ ਦਾ, shillu ਹਰਿਆਣੇ ਦਾ, ਬੰਨੀ ਸਮਾਣੇ ਦਾ, shillu ਹਰਿਆਣੇ ਦਾ, ਬੰਨੀ ਸਮਾਣੇ ਦਾ, shillu ਹਰਿਆਣੇ ਦਾ। ਓਏ ਬਣ ਗਿਆ
ਗੁਰਮੁਖਾ। ਹੁਣ ਤੇ ਹੁਣ ਤੇ ਲੋਕੀ ਕਹਿੰਦੇ ਲਲਕਾਰੇ ਮਾਰ ਰਹੇ ਆ, ਹੁਣ ਤੇ ਲੋਕੀ ਕਹਿੰਦੇ ਕਮੈਂਟਰੀ ਛੱਡ ਦੋ, ਹੁਣ ਤੇ ਲਲਕਾਰੇ ਵੱਜ ਰਹੇ ਆ। ਆਹ ਜੋਤਾ ਮਹਿਮਦ ਵਾਲੀਆ, ਪਰ ਸ਼ਾਕਾ ਸ਼ਾਕਾ ਹੋਵੇਗਾ, ਖੜਾ ਹੋਵੇਗਾ। ਆਹ ਬੁੱਢਣਪੁਰੀਆ ਕੀਤੂ ਕਬੱਡੀ ਪਾ ਰਿਹਾ ਹੈ, ਮੁੰਡਾ ਗੁੱਜਰਾਂ ਦਾ ਕਬੱਡੀ ਪਾ ਰਿਹਾ। ਆਹ ਗੁਰਮੁਖ ਗੋਖੇ ਟਵਾਲ ਦੀ ਤੇ ਗਿੱਲ ਟਰੱਕ ਟ੍ਰੇਲਰ ਰਿਪੇਅਰ ਦੇ ਅੰਦਰਜੀਤ ਗਿੱਲ, ਨਵੀਂ ਗਿੱਲ ਉਹਨਾਂ ਦੀ ਗੱਲ ਹੈ, ਪਰ shillu ਤੇ ਕੀਤੂ।
shillu shillu ਕੀਤੂ shillu ਕੀਤੂ shillu ਕੀਤੂ shillu ਕੀਤੂ shillu ਕੀਤੂ। ਹੋ ਮੇਲਾ ਜੰਡਪੁਰ ਚੱਲਦਾ। ਹੋ ਆ ਮੱਲੀਆਂ ਵਾਲਾ ਫੇਰ ਫੇਰ ਕੇ ਪਾਉਂਦਾ, ਇਹਦੀ ਅੱਖਾਂ 'ਚ ਘਾਂਗੇ ਵਾਲਿਆ ਟਰੈਕਟਰ ਤੇ ਐ, ਟਰੈਕਟਰ ਤੇ ਐ, ਟਰੈਕਟਰ ਤੇ ਐ।
ਆਓ ਇਹ ਇਹ ਆ ਬੱਲੇ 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 ਬਾਏ ਘਾਂਗੇ ਵਾਲਿਆ, ਪਰ ਰਮਨਾ ਆ ਦੁਨੀਆ ਢਕੋ ਟਕੀ ਬੈਠੀ ਹੈ, ਦੁਨੀਆ ਢਕੋ ਟਕੀ ਮੈਚਾਂ ਦਾ ਆਨੰਦ ਮਾਣਦੀ ਹੈ। ਇਹ ਹੈ ਕਰਨ ਦਿਆਲਪੁਰ ਮਿਰਜੇ ਵਾਲਾ, ਪਰ shillu ਫੇਰ ਮੂਹਰੇ ਹੈ। ਆਓ shillu, shillu ਤੇ ਕਰਨ, shillu ਤੇ ਕਰਨ, ਬੱਲੇ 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 ਬੱਲੇ, ਆ ਕਬੱਡੀ ਵਾਹ
ਇਹ ਟੱਕਰ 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 ਸਿਰੇ ਦੀ, ਸਿਰੇ ਦੀ। ਘਾਂਗੇ ਦਾ ਉਨਾਹਠ ਗਿਆਰਾਂ ਤਿਆਰ ਹੈ ਮਨੀ ਦਿਆਲਪੁਰ ਦਾ। ਓਏ ਘਾਂਗੇ ਵਾਲੇ ਦੇ ਹਿੱਕ 'ਚ ਟੱਚ ਕੀਤਾ। ਆਓ ਸਾਹਮਣੇ ਵੇਖਦੇ ਵੀ ਭਿੜਦੀਆਂ ਜਵਾਨ।
ਇਹ ਇਹ ਆਓ ਆਓ ਨਜ਼ਾਰਾ ਨਜ਼ਾਰਾ ਨਜ਼ਾਰਾ, ਸਿਰਾ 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 ਓਏ ਗੱਭਰੂਆ।
ਓਏ ਜੰਡਪੁਰ ਵਾਲਿਓ, ਓਏ ਜੱਫਾ ਜੱਫਾ ਜੱਫਾ, ਓਏ ਤਾੜੀ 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 ਤਾਂ ਬਣਦੀ ਆ। ਵਾਹ ਵਾਹ ਵਾਹ।
ਹਰਪ੍ਰੀਤ ਪੀਤਾ ਜੰਡਪੁਰੀਆ ਕਹਿੰਦਾ ਵੀ ਇਕਵੰਜਾ ਹਜ਼ਾਰ, ਇਹ ਘਾਂਗੇ ਵਾਲਾ ਕਹਿੰਦੇ ਤਿੰਨ ਜੱਫੇ ਲਾਉਂਦਾ। ਸੁਰਿੰਦਰ ਚੀਮਾ ਜੰਡਪੁਰੀਆ, ਉਹਨਾਂ ਦਾ ਧੰਨਵਾਦ ਆ ਬਾਈ ਅਮਰਦੀਪ ਦਾ।
ਵੱਡੀਆਂ ਗੱਡੀਆਂ ਵੱਡੀਆਂ ਦੇਣੀਆਂ ਅਗਲੇ ਸਾਲ। ਆਓ ਸਾਹਮਣੇ ਕੀਤੂ ਹੈ, ਫੌਜੀ ਤੇ ਕੀਤੂ, ਫੌਜੀ ਤੇ ਕੀਤੂ, ਫੌਜੀ ਤੇ ਕੀਤੂ, ਟੱਕਰ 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 ਸਿਰੇ ਦੀ ਟੱਕਰ। ਸਨੇ ਕਰਨ ਦਿਆਲਪੁਰੀਏ ਨੇ ਤੇਰਾਂ ਪਾਈਆਂ, ਦੋ ਜੱਫੇ ਤੇ ਗਿਆਰਾਂ ਪੁਆਇੰਟ ਦੇ ਕਰਨ ਦੇ। ਰਮਨੇ ਮੱਲੀਆਂ ਨੇ ਪੰਦਰਾਂ ਪਾਈਆਂ, ਉਹਦੇ ਤਿੰਨ ਜੱਫੇ ਤੇ ਬਾਰਾਂ ਪੁਆਇੰਟ ਦੇ। ਰਮਨਾ ਮੱਲੀਆਂ ਵਾਲਾ ਦੇ ਕਬੱਡੀ ਕੱਪ ਦਾ ਨਿਊ ਲੜਦਾ ਜੇਤੂ, ਇੱਕ ਵਾਰੀ ਤਾੜੀ ਜ਼ੋਰਦਾਰ। ਬਿੱਲੂ ਬਾਹੂ ਦੇ ਸਤਾਰਾਂ ਟੱਚ, ਪੰਜ।
ਜੱਫੇ, ਟਰੈਕਟਰ ਗਿਆ ਹਰਿਆਣੇ ਨੂੰ।